حضرت حبیب اجمی ایک بزرگ نے کہندے ہیں میں ذرا بوڑھا ہو گیا کماندا سا مزدوری سا کرتا لیکن بوڑھا ہو گیا نا تو بازار بھی ਤੁہانوں پتہ ہے کہ بوڑھا مزدور آ کے بیٹھ جائے تو کوئی انو مزدوری واسطے نہیں لے کے ਜਾਂدا کیوں طاقت مر نہیں حالانکہ کوشش کرو کہ انو لے جاؤ کم تھوڑا لو پیسے پورے دے دیو غریب نل تاوان ہو جاندا ہے لیکن اسی سپر اسٹور تو جدوں فروٹ لینے ہیں نا تے جڑی قیمت اوتھے لکھی ہے نا اسی او پوری دندے ہیں کیوں اس سپر سٹور نے کم نہیں کرنا ਤੇ ਜਿਹਨੇ ਕੇਲੇ ਦਾ ਛਾਬਾ ਸਰ ਤੇ ਰੱਖਿਆ ਨਾ ਤੇ ਬੁੱਢੇ ਕੋਲ ਸਾਈਕਲ ਵੀ ਨਹੀਂ ਬਹੁਤੀ ਉੱਤੇ ਰੱਖ ਕੇ ਜਾਏ ਉਹਨੇ ਘਰ ਚਲਾਣਾ ਉਹ ਸਾਈਕਲ ਜੋ ਕਿ ਪੈਸੇ ਕੋ ਨਹੀਂ ਉਹ ਗਲੀ ਚ ਫਿਰਦਾ ਆ ਗਿਆ ਨਾ ਉਹਨੇ ਆਖਿਆ 100 ਰੁਪਏ ਦਾ ਦਰਜਨ ਤੇ ਤੂੰ ਉੱਥੇ ਰੱਟਾ ਲਾ ਦਿੱਤਾ ਮੈਂ ਤੇ 80 ਦਾ ਲੈਣਾ ਸੁਪਰ ਸਟੋਰ ਤੋਂ ਮਾਰਕੀਟ ਵਿੱਚੋਂ ਤੂੰ 200 250 ਤੋਂ ਲੈ ਕੇ ਆਇਆ ਉੱਥੇ ਨਹੀਂ ਆਖਿਆ ਕੰਮ ਕਰ ਤੇ ਗਰੀਬ ਨੂੰ ਉਹਨੇ 100 ਆਖਿਆ ਤੂੰ ਕਿ ਅਸੀਂ ਕਰ ਤੇਰਾ ਹੱਕ ਬਣਦਾ ਸੀ ਉਹ 100 ਮੰਗੇ ਤੂੰ 2 ਦੇ ਤੇਰਾ ਤਾਵਨ ਹੋ ਜਾਏ لیکن ਅਸੀਂ ਹਮੇਸ਼ਾ ਗਰੀਬਤੇ ਰੂਪ ਪਾਉਂਦੇ ਆ ਕਿਉਂਕਿ ਅਮੀਰਾਂ ਦੇ ਸਾਹਮਣੇ ਲੱਗਦਾ ਨਹੀਂ ਨਾ ਸਾਡਾ ਬਲੱਡ ਪ੍ਰੈਸ਼ਰ ਵੀ ਬੜਾ ਸਿਆਣਾ ਹੈ ਇਹ ਅਮੀਰਾਂ ਸਾਹਮਣੇ ਕਦੀ ਆਈ ਨਹੀਂ ਹੋਇਆ ਹਮੇਸ਼ਾ ਲਿੱਸੇ ਸਾਹਮਣੇ ਆਈ ਹੁੰਦਾ ਹੈ ਗਾਲੀਆਂ ਕੱਢਣੀਆਂ ਕਿਉਂ ਬਲੱਡ ਪ੍ਰੈਸ਼ਰ ਆਈਏ ਕਦੀ ਚੌਧਰੀ ਆ ਮਲਕ ਨੂੰ ਵੀ ਕੱਢ ਨਾ ਐਮਪੀਏ ਨੂੰ ਵੀ ਕੱਢ ਵਜ਼ੀਰ ਨੂੰ ਵੀ ਕੱਢ ਬੜਾ ਤੇਰਾ ਬਲੱਡ ਪ੍ਰੈਸ਼ਰ ਸਿਆਣਾ ਹਮੇਸ਼ਾ ਲਿੱਸੇ ਸਾਹਮਣੇ ਆਈ ਹੁੰਦਾ ਹੈ ਅਮੀਰ ਸਾਹਮਣੇ ਔਰ ਡਾਡੇ ਸਾਹਮਣੇ ਕਦੀ ਹਾਈ ਨਹੀਂ ਹੋਇਆ ਆਪਣੀ ਕਮੀਨਗੀ ਨੂੰ ਨਾ ਦੇ ਦਿੱਤਾ ਹੈ ਬਲੱਡ ਪ੍ਰੈਸ਼ਰ ਦਾ ਆਪਣੇ ਅੰਦਰ ਦੀ ਗਲਾਜ਼ਤ ਕਢਾਲ ਇੱਕ ਬਜ਼ੁਰਗ ਦਾ ਮੈਂ ਜੁਮਲਾ ਪੜ੍ਹ ਲਿਆ ਸਾਂ ਉਸ ਜੁਮਲੇ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਮੈਂ ਅਗਲੀ ਜੋ ਗੱਲ ਕਰਨਾ ਚਾਹੁੰਦਾ ਉਧਰ ਜਾਂਦਾ ਉਹ ਬਜ਼ੁਰਗ ਫਰਮਾਉਂਦੇ ਨੇ ਦੁਨੀਆ ਵਿੱਚ ਜ਼ਿੰਦਗੀ ਇਸ ਤਰ੍ਹਾਂ گزار ਕਿ ਤੇਰੇ ਮਹੱਲੇ ਵਿੱਚ ਰਹਿਣ ਤੇ ਲੋਕ ਸ਼ੁਕਰ ਕਰਨ ਸਬਰ ਨ ਕਰਨ ਗੱਲ ਸਮਝ ਆਈਏ ਤੂੰ ਮਹੱਲੇ ਚ ਰਹਿ ਰਹੇ ਆ ਨਾ ਤੇ ਲੋਕ ਸ਼ੁਕਰ ਕਰਨ ਕੇ ਮਾਲਕੇ ਬੰਦਾ ਸਾਨੂੰ عطا ਦਿੱਤੇ ਸਬਰ ਨ ਕਰ ਨਾ ਬੁਰਾ ਬਣ ਕੇ ਨਾ ਰਵੀਂ ਕਿ ਲੋਕ ਸਬਰ ਕਰਨ। ਇਤਨਾ ਚੰਗਾ ਬਣ ਕੇ ਰਵੀਂ ਕਿ ਲੋਕ ਸ਼ੁਕਰ ਕਰਨ ਮਾਲਕ ਤੂ ਐ ਬੰਦਾ ਸਾਡੇ ਮਹੱਲੇ ਵਿੱਚ ਦਿੱਤਾ ਹੈ। ਜਿਸ ਤਰ੍ਹਾਂ ਪੂਰੀ ਦੁਨੀਆ ਸ਼ੁਕਰ ਕਰਦੀ ਏ ਉਹ ਪੂਰੀ ਕਾਇਨਾਤ ਦੇ نبی ਸਨ ਲੇਕਿਨ ਆਏ ਇੱਥੇ ਨਹੀਂ। ਤੋਂ ਹਜ਼ਰਤਿ ਕਿਰਮੀ ਫਰਮਾਦੇ ਨੇ ਬੁੱਢਾ ਹੋ ਗਿਆ بیوی ਨੇ ਆਖਿਆ ਕੰਮ ਕਰੋ ਜਾ ਕੇ। ਜਿਸਮ ਦੀ ਤਾਕਤ جواب ਦੇ ਗਈ ਮੈਂ ਚੌਕ ਵਿੱਚ ਆ ਕੇ ਬਹਿ ਗਿਆ ਕੋਈ ਵੀ ਮੈਨੂੰ ਮਜ਼ਦੂਰੀ ਤੇ ਰੱਖਣ ਵਾਸਤੇ ਤਿਆਰ ਨਹੀਂ। जब तो शाम हो गई ना तो बल्कि जोहर दजान हुई कहते जोहर दी आजान हुई तो मैं मस्जिद चला गया नमाज पढ़ के लोग चले गए तो मैं साफा पटका उतार लिया रुमाल उतार लिया साफ की मस्जिद सफा की सफाई शुरू की तो मैं रब्बा तेरे बंदे मजदूरी ते नहीं रखते चल तू तो ही मजदूरी करा ले मैं उ नफल पढ़ता रे इशा पढ़ के मैं वापस आया बीवी ने पूछया नौकरी मिली बच्चे मेरे वाल देख रहे सन मजदूरी मिली कि नहीं मिली ਤੋ ਮੈਂ ਕਿਹਾ ਇਹਨਾਂ ਦਾ ਦਿਲ ਨਾ ਟੁੱਟ ਜਾਏ ਮੈਂ ਕਿਹਾ ਮਜ਼ਦੂਰੀ ਮਿਲੀ ਔਰ ਬੜੇ ਕਰੀਮ ਤੇ ਘਰ ਦੀ ਮਿਲੀ ਹੈ ਲੇਕਿਨ ਅਜ ਉਹਨੇ ਮਜ਼ਦੂਰੀ ਦਿੱਤੀ ਨਹੀਂ ਤੋ ਮੈਂ ਮੰਗਿਆ ਨਹੀਂ ਕਰੀਮ ਬੜਾ ਤੋ ਮੰਗੀ ਨਹੀਂ ਦੇ ਦੇਵੇਗਾ ਦੂਸਰੇ ਦਿਨ ਮੈਂ ਚਲਾ ਗਿਆ ਜ਼ੋਰ ਤੱਕ ਮੈਂ ਬਾਜ਼ਾਰ ਬੈਠਾ ਰਿਹਾ ਕੋਈ ਵੀ ਮੈਨੂੰ ਨਾ ਲੈ ਕੇ ਵੇਖਣ ਲੋਕ ਬੁੱਢਾ ਬੰਦਾ ਚਲੇ ਜਾਂ ਮੈਂ ਫਿਰ ਮਸਜਿਦ ਆ ਗਿਆ ਫਿਰ ਮੈਂ ਇਸ਼ਾ ਤੱਕ ਇਸੇ ਤਰ੍ਹਾਂ ਮਸਜਿਦ ਦੀ ਸਫਾਈ ਕੀਤੀ ਸਫਾ ਪਿਛਾ ਕੇ ਅੰਦਰ ਰੱਖ ਦਿੱਤੀਆਂ ਮੈਂ ਖਾਲੀ ਹੱਥ ਘਰ ਚਲਾ ਗਿਆ ਤੋ ਬੀਵੀ ਨੇ ਪੁੱਛੀ ਅੱਜ ਵੀ ਨਹੀਂ ਮਿਲੀ ਮੈਂ ਕਿਹਾ ਉਹ ਕਰੀਮ ਇਤਨਾ ਮੈਨੂੰ ਮੰਗਦਿਆਂ ਸ਼ਰਮ ਆਈਏ ਜਿਹਦੇ ਘਰ ਦੀ ਮਜ਼ਦੂਰੀ ਪਿਆ ਕਰਦਾ ਹੈ ਨਾ ਉਹ ਕਰੀਮ ਇਤਨਾ ਮੈਨੂੰ ਮੰਗਦਿਆਂ ਸ਼ਰਮ ਆਈਏ ਦੇ ਦੇਵੇ ਗੱਲ ਤੋ ਸਵੇਰ ਮੈਂ ਜਦੋਂ ਆਣ ਲਗਾ ਤੋ ਬੀਵੀ ਕਹਿੰਦੀ ਅੱਜ ਅੱਜ ਅਗਰ ਮਜ਼ਦੂਰੀ ਦੇ ਦੇਵੇ ਤੋ ਠੀਕ ਏ ਨਹੀਂ ਤੇ ਜਵਾਬ ਤੇ ਆਵੀ ਕਿਦਰੇ ਹੋਰ ਮਜ਼ਦੂਰੀ ਕਰਾਂ ਕੰਦੇ ਨਗੋਸੋ ਤੇ ਨਫਰਮਾ ਬਾਜ਼ਾਰ ਨਹੀਂ ਗਿਆ ਮੈਂ ਸਿੱਧਾ ਮਸਜਦ ਚਲਾ ਗਿਆ ਸਾਰਾ ਦਿਨ ਮਸਜਦ ਬੈ ਕੇ ਰੋਂਦਾ ਰਿਹਾ ਬੀਵੀ ਕਹਿੰਦੀ ਹੈ ਮਜ਼ਦੂਰੀ ਨਾਲ ਲੱਭੀ ਤੇ ਛੋੜ ਦੇਵੀ ਜੇ ਤੇਰਾ ਘਰ ਛੱਡਿਆ ਤੇ ਜਾਵਾਂਗਾ ਕਿੱਥੇ ਕੋਈ ਤੇ ਆਪਣੇ ਕੋਲ ਰੱਖਣ ਵਾਸਤੇ ਤਿਆਰ ਨਹੀਂ ਜੇ ਤੇਰਾ ਵੀ ਛੱਡ ਦੇਆ ਤੋ ਜਾਵਾਂਗਾ ਕਿੱਥੇ اے ਅੱਲਾ ਕੋਈ ਐਸਾ ਸਬਬ ਫਰਮਾ ਦੇ ਮੇਰੇ ਕੋਲ ਤੇਰੇ ਘਰ ਦਾ ਰਾਹ ਨਾ ਭੁੱਲੇ ਐਸਾ ਸਬਬ ਫਰਮਾ ਦੇ ਕਿ ਮੈਂ ਤੇਰੇ ਘਰ ਤੇ ਆਂਦਾ ਜਾਂਦਾ ਰਹਾ ਮੰਦੇ ਨੇ ਫਿਰ ਮੈਂ ਇਸ਼ਾ ਪੜ੍ਹ ਕੇ ਮਸਜਿਦ ਹੀ ਬੈਠਾ ਰਿਹਾ ਜੋ ਬੱਚੇ ਸੋ ਜਾਣ ਤੇ देर ਨਾਲ ਘਰ ਜਾਵਾਂਗਾ ਕਾਫੀ देर ਹੋ ਗਈ ਮੈਂ ਘਰ ਦੇ ਦਰਵਾਜ਼ੇ ਤੇ ਪਹੁੰਚਿਆ தਸਤਕ ਦਿੱਤੀ ਤਾਂ ਮੇਰੀ بیوی ਨੇ ਆ ਕੇ ਦਰਵਾਜ਼ਾ ਖੋਲਿਆ ਤਾਂ ਮੈਂ ਜਦੋਂ بیوی ਦਾ ਚਿਹਰਾ ਦੇਖਿਆ ਤੇ بیوی ਬੜੀ ਖੁਸ਼ ਸੀ ਤਾਂ ਕਹਿੰਦੀ ਹੈ ਕਿੱਥੇ ਰਹਿ ਗਏ ਸੋ ਮੈਂ ਖਾਣਾ ਪਕਾ ਕੇ ਇੰਤਜ਼ਾਰ ਕਰ ਰਹੀ ਸਾਂ ਮੈਂ ਕਿਹਾ ਖਾਣਾ ਕਿੱਥੋਂ ਆਇਆ ਤਾਂ ਕਹਿੰਦੀ ਹੈ ਮੇਰੇ ਨਾਲ ਤੇ ਆਓ ਅੰਦਰ ਕਿਚਨ ਵਿੱਚ ਲੈ ਗਈ ਤਾਂ ਰਾਸ਼ਨ ਦੀਆਂ ਪੋਰੀਆਂ ਪਈਆਂ ਸਨ ਢੇਰ ਲੱਗੇ ਸਨ ਕਮਰੇ 'ਚ ਲੈ ਗਈ ਮੈਨੂੰ ਉਹਨੇ ਕੁਝ ਕੱਪੜੇ ਦਿਖਾਏ ਕੁਝ ਪੈਸੇ ਦਿਖਾਏ ਐਸੇ ਥੈਲੀਆਂ ਦਿਖਾਈਆਂ ਜਿਦੇ 'ਚ ਦਿਨਾਰ ਸੋਨੇ ਦੇ ਸਿੱਕੇ ਸਨ ਮੈਂ ਕਿਹਾ ਇਹ ਕਿੱਥੋਂ ਆਇਆ ਉਹਨੇ ਕਿਹਾ ਅਸਰ ਤੋਂ ਬਾਅਦ ਦਰਵਾਜ਼ੇ ਤੇ دستਕੋਈ ਸੀ ਮੈਂ ਪਤਾ ਕੀਤਾ ਤਾਂ ਆਵਾਜ਼ ਆਈ ਤੇਰਾ ਖਾਮਦ ਕਿੱਥੇ ਮਜ਼ਦੂਰੀ ਕਰਦਾ ਹੈ ਨਾ ਉਸ ਕਰੀਮ ਨੇ ਭੇਜਿਆ ਕੁਝ ਸਾਮਾਨ ਅੰਦਰ ਰੱਖਣ ਜ਼ਰਾ ਪਰਦੇ 'ਚ ਹੋ ਜਾਓ ਮੈਂ ਪਰਦੇ 'ਚ ਹੋ ਗਈ ਉਹਨੇ ਕਿਚਨ ਵਿੱਚ ਸਾਮਾਨ ਨਾਲ ਭਰ ਦਿੱਤਾ ਔਰ ਇਹ ਪੈਸੇ ਤੇ ਕਪੜੇ ਵੀ ਦੇ ਗਏ ਤੇਰੇ ਕਪੜੇ ਮੇਰੇ ਕਪੜੇ ਬੱਚਿਆਂ ਦੇ ਕਪੜੇ ਦੇ ਗਏ ਤੇ ਜਾਣ ਲੱਗਿਆ ਸਿਰਫ ਇਤਨਾ ਕਹਿ ਗਿਆ ਹੈ ਪਰ ਭੈਣ ਆਪਣੇ ਖਾਮਤ ਨੂੰ ਆਖਿਓ کریم ਕਹਿੰਦਾ ਮੈਨੂੰ ਮਜ਼ਦੂਰੀ ਦੇਣਿਆ देर ਹੋ ਗਈ ਇਹ ਮੇਰੇ ਘਰ ਦਾ ਕੰਮ ਛੱਡੇ ਨਹੀਂ ਆਂਦਾ ਰਿਜ਼ਕ ਪਹੁੰਚਣ ਵਿੱਚ ਦੇਰ ਨਹੀਂ ਹੋਵੇਗੀ ਉਸ ਮਾਲਕ ਨੇ ਖੁਦ ਜ਼ਿਮਾ ਲਿਆ ਅਸੀਂ ਜਿੰਨਾ ਅਮੀਰਾ ਕੋਲ ਜਾ ਕੇ ਰੋਂਦੇ ਹਾਂ ਨਾ ਤੂੰ ਤਹਿਜਜ ਦੇ ਮਸੱਲੇ ਤੇ ਰੋ ਫਿਰ ਕਿਸੇ ਸਾਹਮਣੇ ਰੋਵੇਂ ਤੇ ਮੈਨੂੰ ਗੱਲ ਕਰੀ ਅਸੀਂ ਬੰਦਿਆਂ ਨੂੰ ਦੁੱਖੜੇ ਸੁਣਾਉਂਦੇ ਆ ਰੱਬ ਨੂੰ ਕਦੀ ਦੁੱਖੜੇ ਨਹੀਂ ਸੁਣਾਏ